ਸੂਹੀ ਮਹੱਲਾ ਚੌਥਾ ਘਰ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਗੁਰ ਸੰਤ ਜਨੋ ਪਿਆਰਾ ਮੈਂ ਮਿਲਿਆ।
ਸਤਿਗੁਰੂ ਰਾਮਦਾਸ ਸਾਹਿਬ ਜੀ ਨੂੰ ਸਿੱਖਾਂ ਨੂੰ ਪੁੱਛਿਆ ਕਿ ਮਹਾਰਾਜ ਆਪ ਨੂੰ ਕਿਸ ਪ੍ਰਕਾਰ ਵਾਹਿਗੁਰੂ ਦੀ ਪ੍ਰਾਪਤੀ ਹੋਈ? ਤਾਂ ਫਰਮਾਉਂਦੇ ਨੇ ਕਰੋ ਰੂਪ ਪਰਮੇਸ਼ਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਹੇ ਗੁਰੂ ਸਾਹਿਬ ਦੇ ਸੰਤ ਭਗਤ ਭਾਈ ਬੁੱਢਾ ਸਾਹਿਬ ਆਦਿਕ ਜਨੋ ਪ੍ਰੇਮੀ ਜਨੋ ਭਾਈ ਪਾਰੋ ਆਦਿਕ ਸੁਣੋ।
ਗੁਰ ਸੰਤ ਜਨੋ ਪਿਆਰਾ ਮੈਂ ਮਿਲਿਆ।
ਮੈਨੂੰ ਪਿਆਰਾ ਅਕਾਲ ਪੁਰਖ ਮਿਲ ਗਿਆ ਹੈ।
ਮੇਰੀ ਤ੍ਰਿਸ਼ਨਾ ਬੁਝ ਗਈ ਆਸੇ।
ਸਾਡੀ ਜਿਹੜੀ ਤ੍ਰਿਸ਼ਨਾ ਸੀ ਰਸਾਂ ਕਸਾਂ ਦੀ, ਉਹ ਬੁਝ ਗਈ ਆਸੇ, ਬੁਝ ਗਈ ਆਸੇ, ਉਹ ਤ੍ਰਿਸ਼ਨਾ ਬੁਝ ਗਈ ਆਸੇ ਵੀ ਪਾਠ ਮਨ ਕਰਕੇ ਜਿਹੜੇ ਅੰਮ੍ਰਿਤਸਰ ਦਾ ਕਰਦੇ ਹੈ, ਆਸਾ ਆਦਿਕ ਵੀ ਤ੍ਰਿਸ਼ਨਾ ਆਦਿਕ ਵੀ ਸਾਰੀਆਂ ਬੁਝ ਗਈਆਂ ਹਨ। ਬੁਝ ਗਈ ਆਸੇ ਦੋਵੇਂ ਸਾਹਿਬ ਦਾ ਪਾਠ ਹੈ, ਇਕੱਠਾ ਹੀ ਪਾਠ ਹੈ।
ਹਉ ਮਨ ਤਨ ਦੇਵਾਂ ਸਤਿਗੁਰੈ।
ਅਸੀਂ ਆਪਣਾ ਮਨ ਵੀ ਮਨ ਦਾ ਮਾਨ ਛੱਡਣ ਰੂਪ ਤਨ ਸੇਵਾ 'ਚ ਆਪਣੇ ਸਤਿਗੁਰਾਂ ਨੂੰ ਭੇਟਾ ਕਰ ਦਈਏ।
ਮੈਂ ਮੇਲੇ ਪ੍ਰਭ ਗੁਣ ਤਾਸੇ।
ਜੋ ਪ੍ਰਭੂ ਗੁਣਾਂ ਦਾ ਪਾਤਰ ਖਜ਼ਾਨਾ ਰੂਪ ਪਰਮੇਸ਼ਰ ਹੈ, ਉਹਦੇ ਨਾਲ ਸਾਡੇ ਤਾਈਂ ਜੋ ਮਹਾਰਾਜ ਮਿਲਾ ਦਿੰਦੇ ਹਨ।
ਧੰਨ ਧੰਨ ਗੁਰੂ ਵੱਡ ਪੁਰਖ ਹੈ।
ਧੰਨ ਗੁਰੂ ਨਾਨਕ ਸਾਹਿਬ, ਧੰਨ ਗੁਰੂ ਅੰਗਦ ਸਾਹਿਬ, ਧੰਨ ਗੁਰੂ ਅਮਰਦਾਸ ਸਾਹਿਬ, ਧੰਨ ਵੱਡੇ ਪੁਰਖ ਸਤਿਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ, ਗੁਰੂਆਂ ਦੇ ਗੁਰੂ, ਗੁਰੂ ਚੇਤਨ ਸਰੂਪ ਵੱਡੇ ਪੂਰਨ,
ਵੱਡ ਪੁਰਖ ਹੈ। ਮੈਂ ਦੱਸੇ ਹਰ ਸਾਬਾਸੇ।
ਜੋ ਮੇਰੇ ਤਾਈਂ ਹਰੀ ਦੇ ਤਾਈਂ ਦੱਸਣ ਵਾਲੇ ਆ, ਧੰਨਤਾ ਦੇ ਯੋਗ ਹਨ ਸਤਿਗੁਰੂ। ਸ਼ਾਬਾਸ਼ ਗੁਰਾਂ ਤੇ ਧੰਨਤਾ ਦੇ ਯੋਗ ਬਣਾ ਦਿੱਤਾ ਦੱਸ ਕੇ।
ਵੱਡ ਭਾਗੀ ਹਰ ਪਾਇਆ।
ਵੱਡਿਆਂ ਭਾਗਾਂ ਕਰਕੇ ਭਾਈ ਪਰਮੇਸ਼ਰ ਨੂੰ ਪਾਉਣਾ ਕੀਤਾ ਹੈ।
ਜਨ ਨਾਨਕ ਨਾਮ ਵਿਗਾਸੇ।
ਇਸ ਪ੍ਰਕਾਰ ਗੁਰੂ ਜੀ ਕਹਿੰਦੇ ਨਾਮ ਕਰਕੇ ਮਨ ਵਿਗਾਸ ਖੜਾਓ ਗਿਆਨ ਦੇ ਸਹਿਤ ਹੋ ਗਿਆ ਹੈ।
ਗੁਰ ਸੱਜਣ ਪਿਆਰਾ ਮੈਂ ਮਿਲਿਆ।
ਸਤਿਗੁਰੂ ਸੱਜਣ ਜੋ ਪਿਆਰੇ ਹਨ, ਮਨ ਬਾਣੀ ਸੀਰ ਦੇ ਸਾਨੂੰ ਮਿਲੇ ਹਨ।
ਹਰ ਮਾਰਗ ਪੰਥ ਦਸਾਹਾ।
ਉਹਨਾਂ ਦੇ ਪਾਸੋਂ ਹਰੀ ਦਾ ਹੋਰਨਾਂ ਦੁਨੀਆ ਦੇ ਮਾਰਗਾਂ ਵਿੱਚੋਂ ਨੂੰ ਛੱਡ ਕੇ, ਅਨੇਕ ਪ੍ਰਕਾਰ ਦੇ ਮਾਰਗ ਜਿਹਨੂੰ ਛੱਡ ਕੇ ਹਰੀ ਦਾ ਪੰਥ ਜਿਹੜਾ ਹੈ ਗਿਆਨ ਰੂਪੀ ਰਸਤਾ ਉਹ ਦਸਾਇਆ। ਜਾਂ ਦੁਨੀਆ ਦੇ ਦੇਵੀ ਦੇਵਤਿਆਂ ਦੀ ਉਪਾਸਨਾ ਦੇ ਮਾਰਗਾਂ ਨੂੰ ਛੱਡ ਕੇ ਹਰੀ ਦਾ ਜੋ ਪਗਡੰਡੀਆਂ ਨੂੰ ਛੱਡ ਕੇ ਉਹਨਾਂ ਦੀ ਉਪਾਸਨਾ ਨੂੰ ਛੱਡ ਕੇ ਗਾਡੀ ਰਾਹ ਦੀ ਨਿਆਈ ਪੰਥ ਜੋ ਹੈ ਹਰੀ ਦੀ ਪ੍ਰਾਪਤੀ ਦਾ, ਬ੍ਰਹਮ ਗਿਆਨ ਦਾ, ਅੰਮ੍ਰਿਤ ਨਾਮ ਦਾ, ਇਹ ਮਹਾਰਾਜ ਸਾਹਿਬ ਦਸਾਹ ਪੁੱਛਣਾ ਕੀਤਾ, ਸਤਿਗੁਰਾਂ ਨੇ ਦੱਸਣਾ ਕੀਤਾ।
ਘਰ ਆਵੋ ਚਿਰੀ ਵਿਛੁੰਨਿਆ।
ਇਉਂ ਬੇਨਤੀ ਕੀਤੀ ਹੈ ਮਹਾਰਾਜ, ਅਸੀਂ ਚਿਰਾਂ ਦੇ ਵਿਛੜੇ ਹੋਏ ਹਾਂ, ਸਾਡੇ ਘਰ ਹਿਰਦੇ 'ਚ ਆ ਕੇ ਪ੍ਰਗਟ ਹੋਵੋ।
ਮਿਲ ਸ਼ਬਦ ਗੁਰੂ ਪ੍ਰਭ ਨਾਹਾ।
ਹੇ ਪ੍ਰਭੂ ਸੁਆਮੀ ਜੀ, ਜੋ ਗੁਰਾਂ ਦੇ ਸ਼ਬਦ ਨਾਲ ਮਿਲਦੇ ਨੇ ਤੂੰ ਮਿਲ ਪੈਂਦਾ ਹੈ।
ਇਸ ਕਰਕੇ ਅਸੀਂ ਮਹਾਰਾਜ ਗੁਰੂ ਸਾਹਿਬ ਦੇ ਸ਼ਬਦ ਨਾਲ ਮਿਲੇ ਹਾਂ। ਹੇ ਪ੍ਰਭੂ ਨਾਹਾ ਪਤੀ ਸਾਨੂੰ ਮਿਲਣਾ ਕਰ।
ਹਉ ਤੁਝ ਬਾਝੋ ਖਰੀ ਉਡੀਣੀਆਂ,
ਹੇ ਮਹਾਰਾਜ, ਮੈਂ ਆਪ ਤੋਂ ਬਿਨਾਂ ਖਰੀ ਅਤਿਅੰਤ ਉਡੀਣੀਆਂ ਉਡੀਕਵਾਨ ਹੋ ਰਹੀ ਹਾਂ, ਉਡੀਣੀ ਉਦਾਸ ਹੋ ਰਹੀ ਹਾਂ, ਉਡੀਣੀ ਦੁਖੀ ਹੋ ਰਹੀ ਹਾਂ।
ਜਿਉ ਜਲ ਬਿਨ ਮੀਨ ਮਰਾਹਾ।
ਜਿਵੇਂ ਜਲ ਤੋਂ ਬਗੈਰ ਮੱਛੀ ਤੜਫ ਕੇ ਮਰ ਜਾਂਦੀ ਹੈ, ਆਪਦੇ ਦਰਸ਼ਨਾਂ ਤੋਂ ਬਿਨਾਂ, ਨਾਮ ਤੋਂ ਬਿਨਾਂ ਮੱਛੀ ਦੀ ਨਹੀਂ ਸਾਡਾ ਮਰਨਾ ਹੁੰਦਾ ਸਾਡੇ ਮਨ ਦਾ।
ਵੱਡ ਭਾਗੀ ਹਰ ਧਿਆਇਆ,
ਵੱਡਿਆਂ ਭਾਗਾਂ ਵਾਲਿਆਂ ਨੇ ਪਰਮੇਸ਼ਰ ਹਰੀ ਆਪ ਨੂੰ ਧਿਆਉਣਾ ਕੀਤਾ ਹੈ।
ਜਨ ਨਾਨਕ ਨਾਮ ਸਮਾਹਾ।
ਸਤਿਗੁਰੂ ਰਾਮਦਾਸ ਜੀ ਕਹਿੰਦੇ ਉਹਨਾਂ ਦਾ ਮਨ ਨਾਮ ਕਰਕੇ ਸਮਾਹ ਆਨੰਦ ਦੇ ਸਮੇਤ ਹੋਇਆ। ਹੇ ਨਾਮੀ ਤੇਰੇ ਚ ਸਮਾਹ ਸਮਾ ਗਿਆ, ਭੇਦ ਹੋ ਗਏ ਹਨ।
ਮਨ ਦਹਿ ਦਿਸ ਚੱਲ ਚੱਲ ਭਰਮ ਦਾ ਭਰਮਿਆ,
ਇਹ ਸਾਧਕਾਂ ਪੁਰਖਾਂ ਦਾ ਜਿਹੜਾ ਮਨ ਹੈ, ਇਹ ਦਸੋ ਦਸਾਂ ਦੇ ਜਿਹੜੇ ਪਦਾਰਥ ਹਨਗੇ, ਇਹ ਦਹਿ ਅਗਨੀ ਦੀ ਨਿਆਈਂ ਤ੍ਰਿਸ਼ਨਾ ਸਾੜਨ ਵਾਲੀ, ਉਹਨਾਂ ਵੀ ਚੱਲ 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 ਚੰਚਲ ਹੋ ਕਰਕੇ ਚੱਲ ਭੰਬੀਰੀ ਦੇ ਪੱਤਰੇ ਵੱਟ, ਚੱਲ ਚੱਕਲੀ ਵੱਟ, ਜਿਵੇਂ ਹਲਟ ਦੀਆਂ ਜਿਸ ਪ੍ਰਕਾਰ ਚੱਕਲੀ ਹੁੰਦੀ ਹੈ, ਇਸੇ ਪ੍ਰਕਾਰ ਚੱਲ ਚੱਲ ਕੇ ਚੰਚਲ ਹੋ ਹੋ ਕੇ ਭਰਮਿਆ ਹੈ।
ਮਨ ਮੁਖ ਭਰਮ ਭੁਲਾਇਆ,
ਮਨਮੁਖਾਂ ਦਾ ਮਨ ਕੁਸੰਗਤ ਨੇ ਅਗਿਆਨ ਭਰਮ ਚ ਭੁਲਾਤਾ ਹੈ। ਮਨਮੁਖਾਂ ਦਾ ਮਨ ਐਸਾ ਭਰਮ ਨੂੰ ਭੁਲਾਤਾ ਹੈ। ਮਨ ਦਸੋ ਦਿਸ਼ਾ ਦੇ ਵਿਸ਼ਿਆਂ ਜੋ ਸਾੜਨ ਵਾਲੀ ਅੱਗ ਤ੍ਰਿਸ਼ਨਾ ਦੀ, ਉਹਨਾਂ ਦੀ ਤਰਫ ਚੰਚਲ ਹੋ ਕੇ ਚੱਲ ਭਬੀਰੀ ਦੇ ਪੱਤਰੇ ਵਾਂਗੂ, ਚੱਲ ਚੱਕਲੀ ਵਾਂਗੂ ਭਰਮਿਆ ਹੈ।
ਮਨ ਮੁਖ ਭਰਮ ਭੁਲਾਇਆ।
ਮਨਮੁਖਾਂ ਨੇ ਜੋ ਮਨ ਨੂੰ ਭਰਮ ਚ ਭੁਲਾ ਲਿਆ, ਇਸ ਪ੍ਰਕਾਰ ਭਰਮਿਆ ਹੈ ਉਹਨਾਂ ਦਾ।
ਨਿਤ ਆਸਾ ਮਨ ਚਿਤਵੈ,
ਮਨਮੁਖ ਜੂਨਾਂ ਦੇ ਭਰਮਣ ਦੇ ਵਿੱਚ ਹੋਏ ਭਰਮਾਇਆ ਗਿਆ ਹੈ।
ਨਿਤ ਆਸਾ ਮਨ ਚਿਤਵੈ।
ਨਿਤਾ ਪ੍ਰਤੀ ਆਸਾ ਵਾਲਿਆਂ ਦੀ ਆਸਾ ਮਨ ਚਿਤਵਦਾ ਰਹਿੰਦਾ ਹੈ। ਆਸਾ ਜਿਨ੍ਹਾਂ ਨੂੰ ਪਦਾਰਥਾਂ ਦੀ ਹੈ, ਉਹਨਾਂ ਦੀ ਹੋਰ ਆਸਾ ਵਾਲਿਆਂ ਦੀ ਆਸ ਚਿਤਵਦਾ ਹੈ। ਆਸਾ ਦੇਵੀ ਦੇ ਉੱਤੇ ਭੇਟਾਂ ਆਦਿਕਾਂ ਦੀ, ਕੁਰਬਾਨੀਆਂ ਦੀ ਰੱਖਦੇ ਹੈ, ਉਹਨਾਂ ਨੂੰ ਮਨ ਚਿਤਵਦਾ ਰਹਿੰਦਾ ਹੈ ਕਿ ਉਹਨਾਂ ਦੇ ਪਾਸੋਂ ਸਾਨੂੰ ਕੁਝ ਪ੍ਰਾਪਤ ਹੋਵੇ।
ਮਨ ਤ੍ਰਿਸ਼ਨਾ ਭੁੱਖ ਲਗਾਇਆ,
ਮਨ 'ਚ ਤ੍ਰਿਸ਼ਨਾ ਰਸਾਂ ਕਸਾਂ ਦੇ ਭੋਗਣ ਦੀ ਭੁੱਖ ਹੈ ਅਤੇ ਤ੍ਰਿਸ਼ਨਾ ਰਸਾਂ ਕਸਾਂ ਦੇ ਪ੍ਰਾਪਤੀ ਦੀ, ਪੀਣ ਆਦਿਕਾਂ ਦੀ ਭੁੱਖ ਅਤੇ ਤ੍ਰਿਸ਼ਨਾ ਨੂੰ ਲਗਾਇਆ ਹੈ, ਲੱਗਿਆ ਹੈ, ਲੱਗੀ ਹੈ ਇਸ ਦੇ ਅੰਦਰ। ਤ੍ਰਿਸ਼ਨਾ ਭੋਗਾਂ ਦੀ ਹੈ, ਭੁੱਖ ਆਸਾ ਪਦਾਰਥਾਂ ਦੀ ਹੈ। ਇਹਨਾਂ ਦਾ ਲਗਾਇਆ ਹੋਇਆ ਭੁੱਖਾ ਮਨ ਭਰਮਦਾ ਫਿਰਦਾ ਮਨਮੁਖਾਂ ਦਾ।
ਅਨਤਾ ਧਨ ਧਰ ਦੱਬਿਆ।
ਅੰਤਾ ਹੋਰ ਧਨ ਤਾਂ ਭਈ ਧਰਤੀ 'ਚ ਦੱਬ ਗਿਆ ਜਿਹੜਾ ਪਹਿਲਾ ਸੀ,
ਫਿਰ ਬਿਖ ਭਾਲਣ ਗਿਆ।
ਉਹਦੇ 'ਚੋਂ ਇੱਕ ਨਹੀਂ ਪੈਸਾ ਖਰਚਿਆ। ਕਹਿੰਦੇ ਇਹ ਨਹੀਂ ਖਰਚਣਾ, ਇਹਨੂੰ ਜਮ੍ਹਾਂ ਰੱਖਣਾ। ਹੋਰ ਬਿਉ ਰੂਪ ਧਨ ਨੂੰ ਭਾਲਣ ਵਾਸਤੇ ਗਿਆ, ਕਿਸੇ ਨੂੰ ਜ਼ਹਿਰ ਦੇ ਦਿੱਤੀ, ਇਉਂ ਵਿਸ਼ਿਆਂ ਦੀ ਇੱਛਾ ਕਰਕੇ ਹੋਰ ਬਿਉ ਰੂਪ ਧਨ ਨੂੰ ਭਾਲਣ ਵਾਸਤੇ ਗਿਆ ਹੈ। ਅੰਤਾ ਧਨ ਧਰ ਦਬਿਆ, ਅਨੰਤ ਰੂਪ ਜੋ ਪਰਮੇਸ਼ਰ ਹੈ, ਉਹਦਾ ਨਾਮ ਰੂਪੀ ਧਨ ਸਾਰਿਆਂ ਦੀ ਬੁੱਧੀ ਵਿੱਚ ਭਰਿਆ ਹੋਇਆ, ਰੱਖਿਆ ਹੋਇਆ, ਦੱਬਿਆ ਹੋਇਆ ਹੈ, ਲੋਪ ਹੋਇਆ ਹੈ।
ਫਿਰ ਬਿਖ ਭਾਲਣ ਗਿਆ।
ਵੇਖੋ ਮਹਾਰਾਜ ਦੇ ਅੰਮ੍ਰਿਤ ਨਾਮ ਨੂੰ ਬੁੱਧੀ ਦੇ ਅੰਦਰੋਂ ਪ੍ਰਾਪਤ ਨਹੀਂ ਕਰਦਾ ਹੈ। ਫਿਰ 84 ਦੇ ਫੇਰਿਆਂ 'ਚ ਫੇਰਨ ਵਾਲੀ ਜਿਹੜੀ ਵਿਉ ਮਾਇਆ, ਇਹ ਤੁਹਾਨੂੰ ਭਾਲਣ ਵਾਸਤੇ ਗਿਆ ਹੈ।
ਜਨ ਨਾਨਕ ਨਾਮ ਸਲਾਹਿ ਤੂ,
ਅੰਤ ਹੋਰ ਦਾ ਧਨ ਤਾਂ ਚੁਰਾ ਕੇ ਧਰਤੀ ਵਿੱਚ ਦੱਬ ਦਿੱਤਾ ਹੈ ਤੇ ਹੋਰ ਉਹਨੂੰ ਜਮਾਂ ਪ੍ਰਗਟ ਕਰਨ ਜ਼ਿਆਦੇ ਕਰਨ ਵਾਸਤੇ ਬਿਉ ਰੂਪ ਧਨ ਹੋਰ ਨੂੰ ਭਾਲਣ ਵਾਸਤੇ ਗਿਆ ਹੈ।
ਜਨ ਨਾਨਕ ਨਾਮ ਸਲਾਹਿ ਤੂ।
ਸਤਿਗੁਰੂ ਜੀ ਕਹਿੰਦੇ ਤੂੰ ਤਾਂ ਮਨਾ ਨਾਮ ਨੂੰ ਸਲਾਇਆ ਕਰ, ਗੁਰੂ ਰਾਮਦਾਸ ਜੀ ਫਰਮਾਉਂਦੇ ਹਨ।
ਬਿਨ ਨਾਵੈ ਪਚ ਪਚ ਮੋਇਆ।
ਸੱਚੇ ਪਾਤਸ਼ਾਹ ਦਾ ਨਾਮ ਜਪੇ ਤੋਂ ਬਗੈਰ ਭੱਜ ਭੱਜ ਕੇ ਖਚਿਤ ਹੋ ਹੋ ਕੇ ਖੱਪ ਖੱਪ ਕੇ ਸਾਰਾ ਸੰਸਾਰ ਮਰ ਗਿਆ ਹੈ।
ਗੁਰ ਸੁੰਦਰ ਮੋਹਨ ਪਾਏ ਕਰੇ।
ਗੁਰੂ ਸੱਚੇ ਪਾਤਸ਼ਾਹ ਬਾਬੇ ਮੋਹਨ ਦੇ ਪਿਤਾ ਗੁਰੂ ਅਮਰਦਾਸ ਸਾਹਿਬ ਜੀ ਪੌਣਾ ਕੀਤੇ ਹੈ। ਗੁਰ ਸੁੰਦਰ ਮੋਹ ਨੂੰ ਹਰਨ ਵਾਲੇ ਜਿਹੜੇ ਹਨ, ਸੁੰਦਰ ਸਰੂਪ ਮਹਾਰਾਜ ਸਾਹਿਬ ਜੀ ਮੋਹਿਤ ਕਰਨ ਵਾਲੇ ਭਗਤਾਂ ਦੇ ਚਿੱਤ ਨੂੰ ਉਹਨਾਂ ਨੂੰ ਪੌਣਾ ਕੀਤਾ ਹੈ।
ਹਰ ਪ੍ਰੇਮ ਬਾਣੀ ਮਨ ਮਾਰਿਆ।
ਸਤਿਗੁਰੂ ਮਹਾਰਾਜ ਸਾਹਿਬ ਜੀ ਨੇ ਜਦੋਂ ਪੌਣਾ ਕੀਤਾ ਗੁਰਾਂ ਨੂੰ, ਤਾਂ ਹਰੀ ਦੀ ਪ੍ਰੇਮਾ ਭਗਤੀ ਵਾਲੀ ਬਾਣੀ ਨਾਲ ਸਾਡੇ ਮਨ ਦੇ ਮੰਦੇ ਸੁਭਾਅ ਨੂੰ ਮਾਰਤਾ ਮਹਾਰਾਜ ਜੀ ਨੇ, ਮਸਤ ਕਰਤਾ, ਲਟੂਹਾ ਕਰ ਦਿੱਤਾ।
ਮੇਰਾ ਹਿਰਦੈ ਸੁਧ ਬੁੱਧ ਵਿਸਰ ਗਈ।
ਮੇਰੇ ਹਿਰਦੇ 'ਚ ਜਿਹੜੀ ਸੁੱਧ ਵਿਹਾਰਾਂ ਦੀ ਸੀ ਬੁੱਧੀ, ਜਿਹੜੀ ਅਨੇਕ ਪ੍ਰਕਾਰ ਦੇ ਦੁਨੀਆ ਚਿਤਰਾਈ ਕਰਕੇ ਸਿਆਣਪ ਕਰਕੇ ਠੱਗੀ ਮਾਰਦੀ, ਸਾਰੀ ਭੁੱਲ ਗਈ ਹੈ।
ਮਨ ਆਸਾ ਚਿੰਤ ਵਿਸਾਰਿਆ।
ਮਨ ਦੇ ਜਿਹੜੀ ਆਸ਼ਾ ਸੀ ਧਨ ਦੀ ਤੇ ਚਿੰਤਾ ਸੀ ਆਈ ਹੋਈ ਬਿਪਤਾ ਤੋਂ ਬੇਵਲ ਹਾਲਤ, ਉਸ ਨੂੰ ਮਨ ਦੇ ਚੋਂ ਚਿੰਤਾ ਨੂੰ ਤੇ ਆਸ਼ਾ ਨੂੰ ਪਦਾਰਥਾਂ ਦੀ ਨੂੰ ਵਿਸਾਰ ਦਿੱਤਾ ਹੈ।
ਮੈਂ ਅੰਤਰ ਵੇਦਨ ਪ੍ਰੇਮ ਕੀ।
ਸਾਡੇ ਅੰਦਰ ਤਾਂ ਵੇਦਨ ਪੀੜਾ ਲੱਗੀ ਹੈ ਮਹਾਰਾਜ ਦੇ ਪ੍ਰੇਮ ਦੀ। ਵੇਦਨ ਸਾਡੀ ਹਾਲਤ ਅੰਦਰਲੀ ਇਹ ਹੈ ਕਿ ਪ੍ਰੇਮ ਪਿਆਰੇ ਦੀ ਲੱਗੀ ਹੋਈ ਹੈ ਵੇਦਨ।
ਗੁਰ ਦੇਖਤ ਮਨ ਸਾਧਾਰਿਆ।
ਸਤਿਗੁਰੂ ਸਾਹਿਬ ਦੇ ਦਰਸ਼ਨ ਵੇਖ ਕੇ ਮਨ ਸੁਧਰ ਗਿਆ ਹੈ, ਮਨ ਸਹਿਤ ਆਸਰੇ ਦੇ ਹੋ ਗਿਆ, ਨਾਮ ਦੇ ਆਸਰੇ ਦੇ।
ਵੱਡ ਭਾਗੀ ਪ੍ਰਭ ਆਏ ਮਿਲੋ।
ਵੱਡਿਆਂ ਭਾਗਾਂ ਵਾਲਿਆਂ ਨੂੰ ਹੇ ਪ੍ਰਭੂ ਜਿਵੇਂ ਤੂੰ ਆ ਕੇ ਮਿਲਿਆ, ਇਉਂ ਸਾਡੇ ਹੀ ਵੱਡੇ ਭਾਗ ਬਣਾ ਨਿਸ਼ਕਾਮ ਕਰਮਾਂ ਦੇ ਸਹਿਤ ਆ ਕੇ ਮਿਲੋ ਹੇ ਪ੍ਰਭੂ ਅਕਾਲ ਪੁਰਖ।
ਜਨ ਨਾਨਕ ਖਿਨ ਖਿਨ ਵਾਰਿਆ।
ਸਤਿਗੁਰੂ ਨਾਨਕ ਦੇਵ ਗੁਰੂ ਰਾਮਦਾਸ ਜੀ ਕਹਿੰਦੇ ਖਿਨ ਖਿਨ ਕਾਲ ਚ, ਰੱਤੀ ਰੱਤੀ ਕਾਲ ਚ ਆਪ ਤੋਂ ਵਾਰਿਆ ਵਾਰਨੇ ਜਾਂਦੇ ਆ ਮਹਾਰਾਜ।
ਸੂਹੀ ਸ਼ੰਤ ਮਹੱਲਾ ਚੌਥਾ। ਮਾਰੇ ਸੋ ਵੇ ਜਨ ਹਉ ਮੈਂ
ਇਹ ਹਜ਼ੂਰ ਸੰਤ ਹੋਰ ਉਚਾਰਦੇ ਹੋਏ ਫਰਮਾਉਂਦੇ ਹਨ, ਵੇ ਨੋ ਹੇਦਾ ਹੇ ਜਨੋ ਭਗਤ ਜਨੋ, ਮਾਰੇ ਸੋਵੇ ਮਾਰੇ ਮਾਰਨਾ ਕਰਿਓ ਸੋ ਭਲੀ ਪ੍ਰਕਾਰ ਵੇ ਹੇ ਸੰਤ ਜਨੋ। ਕਿਹਨੂੰ ਮਾਰੀਏ?
ਹਉਮੈ ਵਿਖਿਆ
ਜਿਹੜੀ ਦੇਹ ਦੀ ਹਉਮੈ ਹੈ, ਵਿਖਿਆ ਮਾਇਆ ਦੀ ਹਉਮੈ ਹੈ,
ਜਿਨ ਹਰ ਪ੍ਰਭ ਮਿਲਣ ਨਾ ਦਿੱਤੀਆ।
ਜਿਨ੍ਹਾਂ ਜਿਸ ਹਉਮੈ ਨੇ, ਜਿਸ ਮਾਇਆ ਦੀ ਇੱਛਾ ਨੇ ਹਰੀ ਪ੍ਰਭੂ ਨਾਲ ਮਿਲਣੀ ਦਿੱਤੀ ਸ੍ਰਿਸ਼ਟੀ ਸਾਰੇ ਖਾਲੀ ਰਹਿ ਗਏ। ਮਾਰੇ ਸੋਵੇ ਜਨ ਪਾਠ ਤੇ ਹੋਈ ਹੈ, ਮਾਰੇ ਹਿੱਸਵੇ ਜਨ, ਹਿੱਸ ਹਿੰਸਾ ਜਿਹੜਾ ਜੀਵ ਘਾਤ ਕਰਨਾ ਹੈ, ਅਤੇ ਇਸ ਨੂੰ ਵੀ ਮਾਰ ਨਾ ਕਰੋ, ਕਿਸੇ ਜੀ ਨੂੰ ਦੁੱਖ ਨਾ ਦਿਓ, ਦੁੱਖ ਨਾ ਦੇਈ ਕਿਸੇ ਜੀ, ਸੁਖ ਸਿੰਘ ਘਰ ਜਾਓ। ਤੇ ਹਉਮੈ ਤੇ ਵਿਖਿਆ ਮਾਇਆ ਨੂੰ ਇਹਦਾ ਵੀ ਮੋਹ ਮਾਰਨਾ ਕਰੋ, ਜਿਹਨਾਂ ਹਰੀ ਪ੍ਰਭੂ ਨੂੰ ਮਿਲਣ ਦਿੱਤਾ ਜੀਵਾਂ ਦੇ ਤਾਈਂ। ਪਾਠ ਦਾ ਮਾਰੇ ਹੀ ਚੇਤੇ ਰੱਖਣਾ, ਅਰਥ ਵਾਸਤੇ ਇਸ ਤਰ੍ਹਾਂ ਕੀਤਾ ਹੈ।
ਦੇਹ ਕੰਚਨ ਵੇ ਵੰਨੀਆਂ,
ਵੇ ਹੇ ਸੰਤ ਜਨੋ, ਇਹ ਜਿਹੜੀ ਦੇਹ ਹੈ ਤਾਂ ਕੰਚਨ ਵਰਗੀ ਹੈ, ਸੋਹਣੇ ਸੁੰਦਰ ਸੋਨੇ ਵਰਗੇ ਰੰਗ ਵਾਲੀ।
ਇਨ ਹਉਮੈ ਮਾਰ ਵਿਗੁਤੀਆ।
ਇਹ ਜਿਹੜੀ ਹਉਮੈ ਨੇ ਮੇਰੀ ਸੋਨੇ ਵਰਗੀ ਦੇਹ ਹੈ, ਬੜੀ ਲਸ਼ਕਦੀ ਹੈ, ਇਹਦੀ ਜਿਹੜੀ ਹਉਮੈ ਕਰਨੀ ਹੈ, ਇਸ ਨੂੰ ਮਾਰ ਕੇ ਬਗੁਤੀਆ ਖਰਾਬ ਕਰਤੀ ਹੈ ਸ੍ਰਿਸ਼ਟੀ। ਆਪਦੀ ਦੇਹ ਨੂੰ ਵੇਖਦੇ ਰਹਿੰਦੇ ਹਨ ਹਰ ਵਕਤ ਇਸੇ ਪ੍ਰਕਾਰ।
ਦੇਹ ਕੰਚਨ ਵੇ ਵੰਨੀਆਂ,
ਹੇ ਸੰਤ ਜਨੋ, ਦੇਹ ਜਿਹੜੀ ਬੁੱਧ ਹੈ ਇਹ ਸੋਨੇ ਰੰਗੀ ਹੈ, ਸੁੰਦਰ ਸੁੱਧ ਵਿਚਾਰ ਵਾਲੀ ਹੈ। ਜਦੋਂ ਬੰਨੀ 12 ਬੰਨੀ ਦੀ ਨਿਆਈ ਸੋਨਾ ਜਿਵੇਂ ਹੁੰਦਾ, ਇਵੇਂ ਪੰਜ ਗਿਆਨ ਇੰਦਰੇ, ਪੰਜੇ ਕਰਮ ਇੰਦਰੇ ਅਤੇ ਮਨ ਤੇ ਬੁੱਧ ਜਿਹਨਾਂ ਰੋਕ ਲਏ ਹੈ, 12 ਬੰਨੀ ਦੀ ਉਹਨਾਂ ਦੀ ਦੇਹ ਬੁੱਧ ਬਣ ਗਈ ਹੈ।
ਇਨ ਹਉਮੈ ਮਾਰ ਵਿਗੁਤੀਆ।
ਪਰ ਇਹਨਾਂ ਗੱਲਾਂ ਦੀ ਸਾਧਨਾ ਜਿਹੜੀ ਹਉਮੈ ਹੈ ਨਾ, ਕਿ ਮੈਂ 12 ਬੰਨੀ ਸੋਨੇ ਵਰਗੀ ਮੇਰੀ ਨਿਰਮਲ ਬੁੱਧ ਹੈ, ਇਸ ਹਉਮੈ ਨੂੰ ਮਾਰ ਕੇ ਸਾਰੀ ਸ੍ਰਿਸ਼ਟੀ ਬਗੁਤੀਆ ਖਰਾਬ ਕਰ ਦਿੱਤੀ ਹੈ, ਭੁਲਾ ਦਿੱਤੀ ਹੈ।
ਮੋਹ ਮਾਇਆ ਵੇ ਸਭ ਕਾਲਖਾ,
ਵੇ ਹੇ ਸੰਤ ਜਨੋ, ਜਿਹੜਾ ਮਾਇਆ ਦਾ ਮੋਹ ਹੈ ਇਹ ਸਭ ਕਾਲਖਾ ਪਾਪ ਰੂਪ ਹੈ, ਕਾਲਖੀ ਹੈ, ਕਾਲਸ ਲੱਗੀ ਕਲੰਕ ਲੱਗਾ ਹੋਇਆ ਹੈ।
ਇਨ ਮਨ ਮੁਖ ਮੂੜ ਸਜੁਤੀਆ।
ਇਹਨਾਂ ਜੀਆਂ ਨੇ ਆਪਦੇ ਮਨ ਕਰਕੇ ਇਸ ਨਾਲ ਪ੍ਰੇਮ ਲਾਇਆ, ਮੁਖ ਕਰਕੇ ਪ੍ਰੇਮ ਲਾਇਆ, ਤਾਂ ਇਹ ਮੂੜ ਹੋ ਰਹੇ ਹੈ। ਸੁਜੁਤੀਆ ਇਹਦੇ ਸੰਯੁਕਤ ਹੋ ਰਹੇ ਹੈ, ਇਹਦੇ ਸਹਿਤ ਜੁਤੀਆ ਜੁੜਨ ਦੇ ਹੋ ਰਹੇ ਹੈ, ਹਰ ਵਕਤ ਇਹਦੇ ਵਿੱਚ ਜੁੜੇ ਰਹਿੰਦੇ ਹਨ ਇਹ ਜੀਵ। ਮਨ ਕਰਕੇ, ਮਨ ਤੇ ਮੁਖ ਦੇ ਵਿੱਚ ਨੰਨਿਆਂ ਨੂੰ ਸਿਹਾਰੀਆਂ ਇਹਨਾਂ ਮਨ ਵਾਲੇ ਨੂੰ ਵੀ।
ਹਾਂਜੀ, ਇਹਨਾਂ ਨੰਨੇ ਨੂੰ ਸਿਹਾਰੀ ਨਹੀਂ ਮਨ ਵਾਲੇ ਨੂੰ, ਇਹਨਾਂ ਮਨਮੁਖਾਂ ਨੇ ਇਹਨਾਂ ਦੇ ਸੰਯੁਕਤ ਹੋਣਾ ਕੀਤਾ ਹੈ। ਸਾਹਿਤ ਇਹਨਾਂ ਦੇ ਜੁੱਤੀਆਂ ਜੁੜੇ ਹੋਏ ਹਨਗੇ ਹਰ ਵਕਤ। ਜੇ ਤਾਂ ਇੱਥੇ ਇਸ ਬੀੜ ਵਿੱਚ ਮਨ ਹੈ ਤੇ ਮੁਖ ਵੱਖੋ ਵੱਖਰੇ ਹੈ। ਜੇ ਮਨ ਨੰਨੇ ਨੂੰ ਸਿਹਾਰੀ ਹੋਵੇ ਤਾਂ ਮਨ ਤੇ ਮੁਖ ਵੱਖੋ ਵੱਖਰਾ, ਜੇ ਹੈ ਨਹੀਂ ਤਾਂ ਠੀਕ ਹੈ। ਇਹਨਾਂ ਮਨਮੁਖਾਂ ਨੇ ਸੋ ਭਲੀ ਪ੍ਰਕਾਰ ਜੁੱਤੀਆਂ ਜੁੜਨਾ ਕੀਤਾ ਹੈ।
ਇਨ ਮਨਮੁਖ ਮੂੜ ਸਜੁਤੀਆ।
ਇਹਨਾਂ ਮਨਮੁਖਾਂ ਨੇ ਮੂਰਖਤਾਈ ਕਰਕੇ ਇਹਦੇ ਸੰਯੁਕਤ ਜੁੱਤੀਆਂ ਜੁੜਨਾ ਕੀਤਾ ਹੈ।
ਜਨ ਨਾਨਕ ਗੁਰਮੁਖ ਉਬਰੇ।
ਸਤਿਗੁਰੂ ਸਾਹਿਬ ਜੀ ਕਹਿੰਦੇ ਜਿੱਥੇ ਵੀ ਮਨ ਤੇ ਨੰਨੇ ਨੂੰ ਸਿਹਾਰੀ ਨਾਲ ਹੋਵੇ ਉਹ ਪਾਠ ਮਨ ਤੇ ਮੁਖ ਵੱਖੋ ਵੱਖਰਾ ਹੁੰਦਾ ਹੈ। ਜਿੱਥੇ ਨੰਨਾ ਮੁਕਤਾ ਮਨਮੁਖ ਹੁੰਦਾ ਹੈ, ਇਕੱਠਾ ਪਾਠ ਹੈ।
ਜਨ ਨਾਨਕ ਗੁਰਮੁਖ ਉਬਰੇ।
ਸਤਿਗੁਰੂ ਸਾਹਿਬ ਜੀ ਕਹਿੰਦੇ ਜਿਹੜੇ ਗੁਰਮੁਖ ਹਨ ਭਾਈ ਉਹ ਬੜੇ ਬਚ ਗਏ ਹਨ।
ਗੁਰ ਸਬਦੀ ਹਉਮੈ ਛੁੱਟੀਆ।
ਕਿਵੇਂ ਗੁਰਮੁਖ ਬਚੇ? ਗੁਰਾਂ ਤੋਂ ਸ਼ਬਦ ਦੀ ਕਮਾਈ ਕਰਕੇ ਉਹਨਾਂ ਦੀ ਬਿਰਤੀ ਜਿਹੜੀ ਹੰਗਤਾ ਤੋਂ ਛੁੱਟ ਗਈ ਹੈ।
ਵਸ ਆਣਿਓ ਵੇ ਜਨ ਇਸ ਮਨ ਕੋ।
ਵੇ ਹੇ ਸੰਤ ਜਨੋ, ਇਸ ਮਨ ਨੂੰ ਵਸ ਲਿਆਉਣਾ ਕਰੋ ਭਾਈ। ਇਹਨੂੰ ਵਾਸ਼ਨਾ ਤੋਂ ਰਹਿਤ ਕਰਕੇ, ਸੁਤਵਿਤ ਲੋਕ ਇਖਣਾ ਤੀਨੀ ਤੋਂ ਰਹਿਤ ਕਰਕੇ ਇਸ ਨੂੰ ਆਪਦੇ ਵਸ ਸੰਗਮ ਸਾਧਨਾ ਨਾਲ ਇਹਨੂੰ ਵਸ ਲਿਆਉਣਾ ਕਰੋ ਹੇ ਸੰਤ ਜਨੋ।
ਮਨ ਬਾਸੇ ਜਿਉ ਨਿਤ ਭੌਂਦਿਆ।
ਇਹ ਮਨ ਇਹੋ ਜਿਹਾ ਬਾਦਸ਼ਾਹ ਛੋਟਾ ਬਾਜ ਹੁੰਦਾ ਜਿਹੜਾ ਛੋਟੇ ਜਿਹੇ ਨਮੂਨੇ ਦਾ ਪਿੱਦੇ ਜਿੱਡਾ, ਉਹ ਸ਼ਿਕਾਰ ਬੜਾ ਖੇਲਦਾ ਹੈ। ਸੋ ਸ਼ਿਕਾਰ ਖੇਲ ਕੇ ਮਾਲਕ ਦੇ ਕੋਲੇ ਲਿਆ ਕੇ ਰੱਖ ਦਿੰਦਾ ਹੈ। ਇਸ ਪ੍ਰਕਾਰ ਜਿਹੜਾ ਮਨ ਹੈ ਬਾਦਸ਼ਾਹ ਦੀ ਨਿਆਈ, ਛੋਟੇ ਬਾਜ ਦੀ ਨਿਆਈ ਹੈ। ਬਾਜ ਦੀਆਂ ਕਿਸਮਾਂ ਹੁੰਦੀਆਂ ਨੇ। ਇੱਕ ਬਾਦਸ਼ਾਹ ਬਾਜ ਹੁੰਦਾ ਜਿਵੇਂ ਘੋੜੇ ਇੱਕ ਛੋਟੇ ਟਾਇਰ ਜਿਹੇ ਟੱਟੂ ਜਿਹੇ ਹੁੰਦੇ ਆ, ਇੱਕ ਵੱਡੇ ਘੋੜੇ ਕੋਤਲ ਹੁੰਦੇ ਆ। ਇਸੇ ਪ੍ਰਕਾਰ ਛੋਟਾ ਜਿਹੜਾ ਬਾਜ ਉਹਨੂੰ ਬਾਦਸ਼ਾਹ ਕਹੀਦਾ ਹੈ। ਮਨ ਬਾਸੇ ਜਿਉ
ਮਨ ਬਾਸੇ ਜਿਉ ਨਿਤ ਭੌਂਦਿਆ।
ਇਸਤਰੀ ਪੁੱਤਰ ਜਿਹੜੇ ਆ ਇਹਦੇ ਸ਼ਿਕਾਰੀ ਹਨਗੇ, ਤੇ ਮਨ ਬਾਦਸ਼ਾਹ ਛੋਟੇ ਬਾਜ ਦੀ ਨਿਆਈ ਸ਼ਿਕਾਰ ਖੇਲ ਕੇ ਧਨ ਉਹਨਾਂ ਦੇ ਲਿਆ ਕੇ ਅੱਗੇ ਰੱਖਦਾ ਹੈ, ਹਰ ਵਕਤ ਭਾਉਂਦਾ ਹੀ ਰਹਿੰਦਾ ਹੈ।
ਦੁਖ ਰੈਣ ਵੇ ਵਿਹਾਣੀਆਂ।
ਹੇ ਸੰਤ ਜਨੋ, ਦੁੱਖ ਦੇ ਵਿੱਚ ਰਹਿਣ ਅਵਸਥਾ ਇਹਨਾਂ ਦੀ ਗੁਜ਼ਰਦੀ ਹੈ। ਇਸੇ ਕਰਕੇ
ਨਿਤ ਆਸਾ ਆਸ ਕਰੇ ਦਿਆ।
ਆਸਾ ਵਾਲੇ ਪੁਰਖਾਂ ਦੀ ਨਿਤਾ ਪ੍ਰਤੀ ਆਸ ਕਰਦੇ ਰਹਿੰਦੇ ਹਨ।
ਗੁਰ ਪਾਇਆ ਵੇ ਸੰਤ ਜਨੋ।
ਵੇ ਹੇ ਸੰਤ ਜਨੋ, ਜਿਨ੍ਹਾਂ ਨੇ ਸਤਿਗੁਰਾਂ ਨੂੰ ਪ੍ਰਾਪਤ ਕੀਤਾ ਹੈ,
ਮਨ ਆਸ ਪੂਰੀ ਹਰ ਚੌਦਿਆ।
ਉਹਨਾਂ ਨੇ ਹਰੀ ਦੇ ਨਾਮ ਨੂੰ ਉਚਾਉਂਦਿਆਂ ਉਚਾਰਨਾ ਕੀਤਾ ਹੈ। ਉਹਦੀਆਂ ਮਨ ਦੀਆਂ ਆਸਾਂ ਧਰਮਾਂ ਕਾਮ ਮੋਖ ਸਾਰੀਆਂ ਮਹਾਰਾਜ ਪੂਰੀਆਂ ਕਰਤੀਆਂ।
ਜਨ ਨਾਨਕ ਪ੍ਰਭ ਦੇਹੁ ਮਤੀ।
ਸਤਿਗੁਰੂ ਜੀ ਕਹਿੰਦੇ ਨੇ, ਹੇ ਪ੍ਰਭੂ ਕਿਰਪਾ ਕਰਕੇ ਮਤ ਸਿੱਖਿਆ ਦੇਵੋ ਆਪ।
ਛੱਡ ਆਸਾ ਨਿਤ ਸੁਖ ਸੌਦਿਆ।
ਦੁਨੀਆ ਦੀ ਆਸਾ ਛੱਡ ਕੇ ਨਿਦਾ ਭਗਤੀ ਸੁਖ ਦੇ ਵਿੱਚ ਸੌਂਦਿਆਂ ਬਿਰਾਜਣਾ ਕਰੀਏ ਸੱਚੇ ਪਾਤਸ਼ਾਹ, ਨਿਰਵਿਕਲਪ ਸਮਾਧੀ 'ਚ ਬਿਰਾਜੀਏ।
ਸਾ ਧਨ ਆਸਾ ਚਿਤ ਕਰੇ RAM ਰਾਜਿਆ।
ਪਰਮੇਸ਼ਰ ਦੀ ਪ੍ਰਾਪਤੀ ਦੀ ਆਸ ਜਿਹੜੀ ਹੈ ਇਹਨੂੰ ਨਿਸ਼ਕਾਮਤਾ ਕਰਕੇ ਦਿਖਾਉਂਦੇ ਹਨ।
ਸਾ ਧਨ ਆਸਾ ਚਿਤ ਕਰੇ RAM ਰਾਜਿਆ।
ਰਾਮ ਰਾਜਾ, ਹੇ ਰਾਮ, ਹੇ ਰਾਜਾ ਪ੍ਰਕਾਸ਼ ਸਰੂਪ ਦੇ ਪਿਆਰਿਆ, ਸਾਓ ਜਗਿਆਸੂ ਰੂਪੀ ਇਸਤਰੀ ਚਿੱਤ ਦੇ ਵਿੱਚ ਆਸ਼ਾ ਕਰਦੀ ਹੈ।
ਹਰ ਪ੍ਰਭ ਸੇਜੜੀਐ ਆਈ।
ਹਰੀ ਪ੍ਰਭੂ ਸਾਰਿਆਂ ਦੇ ਅੰਤःਕਰਨ ਰੂਪ ਸੇਜਾ ਤੇ ਹਨ, ਉਹ ਹਰੀ ਪ੍ਰਭੂ ਦੀ ਸਰਧਾ ਰੂਪੀ ਸੇਜਾ ਤੇ ਆਈ ਹੋਈ ਹੈ।
ਮੇਰਾ ਠਾਕੁਰ ਅਗਮ ਦਇਆਲ ਹੈ RAM ਰਾਜਿਆ।
ਹੇ ਰਾਮ ਰਾਜਾ ਜੀ, ਮੇਰਾ ਠਾਕੁਰ ਜਿਹੜਾ ਅਗਮ ਮਨ ਦੇ ਸੰਕਲਪਾਂ ਵਿਕਲਪਾਂ ਤੋਂ ਅਗੰਮ ਹੈ ਤੇ ਦਇਆ ਦਾ ਘਰ ਹੈ।
ਕਰ ਕਿਰਪਾ ਲੇਹੁ ਮਿਲਾਈ।
ਕਿਰਪਾ ਕਰਕੇ ਬੇਨਤੀਆਂ ਕਰੀਏ ਮਹਾਰਾਜ ਸਾਨੂੰ ਮੇਲ ਲਓ ਆਪਦੇ ਸਰੂਪ ਵਿੱਚ।
ਮੇਰਾ ਮਨ ਤਨ ਲੋਚਾ ਗੁਰਮੁਖੇ RAM ਰਾਜਿਆ।
ਹੇ ਰਾਮ ਰਾਜੇ ਦੇ ਪਿਆਰੇ ਸੰਤ ਜਨੋ, ਸਾਡੇ ਮਨ ਤੇ ਤਨ ਦੇ ਅੰਦਰ ਲੋਚਾ ਇੱਛਾ ਲੱਗੀ ਹੋਈ ਹੈ ਦੇਖਣ ਦੀ ਗੁਰਮੁਖਾਂ ਦੇ।
ਹਰ ਸਰਦਾ ਸੇਜ ਵਿਛਾਈ।
ਹਰੀ ਦੀ ਪ੍ਰਾਪਤੀ ਵਾਸਤੇ ਜਿਹੜੀ ਸਰਧਾ ਰੋਮ ਰੋਮ ਵਿੱਚ ਇਹ ਸੇਜਾ ਵਿਛਾਉਣਾ ਕੀਤੀ ਹੈ।
ਜਨ ਨਾਨਕ ਹਰ ਪ੍ਰਭ ਭਾਣੀਆਂ RAM ਰਾਜਿਆ।
ਜਿਨ੍ਹਾਂ ਨੇ ਸਰਧਾ ਦੀ ਸੇਜਾ ਵਿਛਾਈ ਹੈ ਉਹ ਹਰੀ ਪ੍ਰਭੂ ਨੂੰ ਸਤਿਗੁਰੂ ਸਾਹਿਬ ਜੀ ਕਹਿੰਦੇ ਭਾਗੀਆਂ। ਇਹ ਰਾਮ ਰਾਜੇ ਦੇ ਪਿਆਰੇ ਸੰਤ ਜਨੋ,
ਮਿਲਿਆ ਸਹਿਜ ਸੁਭਾਈ।
ਮਿਲ ਗਿਆ ਸ਼ਾਂਤੀ ਸੁਭਾਅ ਪ੍ਰਾਪਤ ਹੋ ਗਿਆ, ਮਿਲਣੇ ਕਰਕੇ ਸਹੀ ਜਿਹੀ ਸੁਭਾਈ ਪ੍ਰਕਾਸ਼ ਰੂਪ ਮਿਲ ਗਿਆ ਹੈ।
ਇਕਤ ਸੇਜੈ ਹਰ ਪ੍ਰਭੂ RAM ਰਾਜਿਆ।
ਹੇ ਰਾਮ ਰਾਜੇ ਦੇ ਪਿਆਰਿਆ ਸੰਤ ਜਨਾ ਸੁਣੋ, ਇਹ ਅੰਤःਕਰਨ ਰੂਪੀ ਸੇਜਾ ਤੇ ਹਰੀ ਪ੍ਰਭੂ ਆ, ਉਹ ਪ੍ਰਕਾਸ਼ ਦਾ ਰੂਪ ਹੈ, ਉਹਦੇ ਆਸਰੇ ਜਿਹੜੀ ਬਿਰਤੀ ਹੈ ਪ੍ਰਕਾਸ਼ਵਾਨ ਹੋ ਰਹੀ ਹੈ।
ਗੁਰ ਦੱਸੇ ਹਰ ਮੇਲੇਈ।
ਜਦੋਂ ਗੁਰੂ ਸਾਹਿਬ ਜੀ ਦੱਸ ਪਾਉਂਦੇ ਆ ਤਾਂ ਹਰੀ ਦੇ ਨਾਲ ਮਿਲਾਪ ਹੁੰਦਾ ਕਿ ਜਿਹੜਾ ਤੇਰਾ ਪ੍ਰਕਾਸ਼ਤਾ ਹੈ, ਹੇ ਸੁਰਤੋ ਤੇਰਾ ਚੇਤਨ ਸਰੂਪ ਆਤਮਾ ਪਤੀ ਹੈ।
ਮੈਂ ਮਨ ਤਨ ਪ੍ਰੇਮ ਬੈਰਾਗ ਹੈ RAM ਰਾਜਿਆ।
ਹੇ ਰਾਮ ਰਾਜੇ ਦੇ ਸੰਤ ਜਨੋ ਸੁਣੋ, ਮੇਰੇ ਮਨ ਵੀ ਤਨ ਵਿੱਚ ਬਹੁਤ ਪ੍ਰੇਮ ਹੈ ਤੇ ਦੁਨੀਆ ਦੇ ਪਦਾਰਥਾਂ ਨੂੰ ਬਰਾਗਿਆ ਹੋਇਆ ਮਨ ਉਹਦਾ ਉਪਰਾਮ ਹੋਇਆ ਹੋਇਆ ਹੈ।
ਗੁਰ ਮੇਲੇ ਕਿਰਪਾ ਕਰੇਈ।
ਸਤਿਗੁਰੂ ਮਹਾਰਾਜ ਸਾਹਿਬ ਜੀ ਕਿਰਪਾ ਕਰਕੇ ਮੇਲ ਲੈਂਦੇ ਹਨ, ਮੇਲ ਲੈਣ ਸਾਡੇ ਤਾਈਂ ਵੀ।
ਹਉ ਗੁਰ ਵਿਟਹੁ ਘੋਲ ਘੁਮਾਇਆ RAM ਰਾਜਿਆ।
ਹੇ ਰਾਮ ਰਾਜੇ ਸੰਤ ਜਨੋ, ਰਾਮ ਰਾਜੇ ਦੇ ਹੋ, ਅਸੀਂ ਗੁਰੂ ਸਾਹਿਬ ਦੇ ਤੋਂ ਘੋਲ ਵਾਰਨੇ ਫੇਰਨੇ ਘੁਮਾਇਆ, ਆਪਣੇ ਆਪ ਨੂੰ ਕੁਰਬਾਨ ਕਰਿਆ ਹੈ।
ਜੀਉ ਸਤਿਗੁਰ ਆਗੈ ਦੇਈ।
ਆਪਣੀ ਜ਼ਿੰਦਗੀ ਵੀ ਸਤਿਗੁਰਾਂ ਦੇ ਅੱਗੇ ਭੇਟਾ ਕਰ ਦਿੰਦੇ ਹਾਂ।
ਗੁਰ ਤੁਠਾ ਜੀਉ RAM ਰਾਜਿਆ।
ਹੇ ਰਾਮ ਰਾਜੇ ਦੇ ਪਿਆਰੇ ਸੰਤ ਜਨੋ, ਗੁਰੂ ਸਾਹਿਬ ਜਿਨ੍ਹਾਂ ਤੇ ਤੁੱਠੇ ਪ੍ਰਸੰਨ ਹੋਏ ਹੈ ਜੀ,
ਜਨ ਨਾਨਕ ਹਰ ਮੇਲੇ।
ਉਹਨਾਂ ਨੂੰ ਗੁਰੂ ਸਾਹਿਬ ਕਹਿੰਦੇ ਹਨ ਹਰੀ ਦੇ ਨਾਲ ਮੇਲ ਦਿੰਦੇ ਹੈ। ਇਉਂ ਚੌਥੇ ਪਾਤਸ਼ਾਹ ਦੇ ਛੰਤ ਇੱਥੇ ਸਮਾਪਤ ਸੰਪੂਰਨ ਹੋਏ ਹਨ।